ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ। ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਮੈਡਮ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ। ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ। ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਮੈਡਮ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।